ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼ਹਿਰ ਦੇ ਰਾਮਲੀਲਾ ਗਰਾਊਂਡ ਵਿੱਚੋਂ ਮਹਿਲਾ ਸ਼ਕਤੀ ਮੰਚ ਵੱਲੋਂ ਪਾਕਿਸਤਾਨ ਨੂੰ ਸਬਕ ਸਿਖਾਉਣ ਵਾਲੀਆਂ ਮਹਿਲਾ ਫੌਜੀ ਦੇ ਸਨਮਾਨ ਵਿੱਚ ਸ਼ਹਿਰ ਦੀਆਂ ਔਰਤਾਂ ਨੇ ਆਪਰੇਸ਼ਨ ਸਿੰਦੂਰ ਦੇ ਸਨਮਾਨ ਵਜੋਂ ਪੈਦਲ ਯਾਤਰਾ ਕੱਢੀ। ਸ਼ਹਿਰ ਦੀਆਂ ਵੱਖ-ਵੱਖ ਔਰਤਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮਹਿਲਾ ਸ਼ਕਤੀ ਕਮਾਂਡਰਾਂ ਨੇ ਪਾਕਿਸਤਾਨ ਦੇ ਅੱਤਵਾਦੀਆਂ ਦੇ ਛੱਕੇ ਛੁਡਾ ਦਿੱਤੇ। ਉਹਨਾਂ ਕਿਹਾ ਕਿ ਦੇਸ਼ ਦੀ ਨਾਰੀ ਸ਼ਕਤੀ ਕਿਸੇ ਤੋਂ ਵੀ ਘੱਟ ਨਹੀਂ ਹੈ।
ਜੋ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ, ਅਸੀਂ ਇਹ ਹੋਣ ਨਹੀਂ ਦਿੰਦੇ। ਅਸੀਂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਇਸਤਰੀ ਲੋਕ, ਸਾਰੀਆਂ ਔਰਤਾਂ ਇਕੱਠੀਆਂ ਹੋ ਕੇ ਇਹਦਾ ਮੁਕਾਬਲਾ ਕਰਾਂਗੇ। ਜਿੰਨਾ ਵੀ ਹੋ ਸਕਿਆ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਪਿੱਛੇ ਨਹੀਂ ਹਟਣ ਵਾਲੇ ਹਿੰਦੁਸਤਾਨੀ। ਅਸੀਂ ਭਾਰਤ ਦੀ ਨਾਰੀ ਹਾਂ, ਫੂਲ ਨਹੀਂ ਚੰਗਾਰੀ ਹਾਂ।
ਕੀ ਨਾਮ ਹੈ ਜੀ?
श्वेता गोयल।
ਹਾਂਜੀ, ਕੀ ਹੈ ਜੀ ਪੂਰਾ ਇਹ ਮਸਲਾ ਦੱਸੋ।
जी, आज जो ये अ, महिला मोर्चा यात्रा निकाली गई है, जो पहलगाम में हमारे भाई लोग जो शहीद हुए थे, उनके लिए उनके लिए मतलब महिलाओं को जागरूक करने के लिए ये यात्रा निकाली गई है। इसमें ऑपरेशन सिंदूर क्या है, इसका मतलब ऑपरेशन सिंदूर क्या है, इसके बारे में बताया गया है। ऑपरेशन सिंदूर क्या है? ऑपरेशन सिंदूर सिंदूर जैसे कि हम सब जानते हैं कि हमारी भारतीय संस्कृति में सिंदूर का मतलब नारी के सम्मान और विश्वास का प्रतीक है। जो पहलगाम में हमारी बहनों का सुहाग उजाड़ा गया, उनके लिए उनकी उनको प्रोत्साहित करने के लिए ये प्रोग्राम रखा गया है, ताकि महिलाएं जागरूक हों कि जो जो हमारी ये क्या नाम विंग कमांडर हैं, आ, क्या नाम था, व्योमिका ऋषि ऋषि हाँ जी, ये बताना चाहते हैं कि सिर्फ वो ही नहीं, हर भारतीय नारी जो है उनसे वो कुछ भी कर सकती है। हर भारतीय नारी किसी से भी कम नहीं है, वो भी इस चीज़ में आगे आकर बहुत कुछ कर सकती हैं।
ਸੁਲਤਾਨਪੁਰ ਲੋਧੀ ਦੇ ਪਿੰਡ ਡੱਲਾ ਨੇੜੇ ਪੈਂਦੇ ਤਾਰਪੁਰ ਚੌਂਕ 'ਚ ਸੜਕ ਪਾਰ ਕਰਦਿਆਂ ਤੇਜ਼ ਰਫ਼ਤਾਰ ਦੁੱਧ ਦੇ ਟੈਂਕਰ ਵੱਲੋਂ ਟੱਕਰ ਮਾਰੇ ਜਾਣ ਤੇ ਇੱਕ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬੂਟਾ ਸਿੰਘ ਪੁੱਤਰ ਸੱਜਣ ਸਿੰਘ ਵਾਸੀ ਪਿੰਡ ਗੱਟਾ ਦਲੇਲ ਫਿਰੋਜ਼ਪੁਰ ਝਾਰਖੰਡ ਵਜੋਂ ਹੋਈ ਹੈ। ਪੁਲਿਸ ਵੱਲੋਂ ਲਾਸ਼ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਰੱਖੀ ਗਈ।
ਬਲਵਿੰਦਰ ਸਿੰਘ, ਸਾਬਕਾ ਪ੍ਰਧਾਨ ਨਗਰ ਕੌਂਸਲ ਲੋਹੀਆਂ, ਮੇਰੇ ਦੋਸਤ ਦੇ ਸੈਲਰ ਤੇ ਨੌਕਰੀ ਕਰਦਾ ਸੀ।
ਕੀ ਨਾਮ ਸੀਗਾ?
ਬੂਟਾ ਸਿੰਘ ਸਨ of Sajjan Singh.
ਕਿੱਦਾਂ ਵਾਪਰੀ ਘਟਨਾ ਹੈ?
ਇਹ ਸਵੇਰੇ ਆਪਣੇ ਕੰਮ ਤੇ ਗਿਆ ਸੈਲਰਾਂ ਤੇ, ਰੂਟੀਨ 'ਚ ਜਿੱਦਾਂ ਜਾਂਦੇ ਆ, ਤੇ ਉਧਰੋਂ ਇੱਕ ਦੁੱਧ ਦਾ ਟਰੱਕ ਸੀ ਆ ਰਿਹਾ ਰਾਜਸਥਾਨ ਤੋਂ ਤੇਜ਼ ਸਪੀਡ ਨਾਲ, ਤੇ ਇਹਦੇ ਨਾਲ ਉਹ ਟਕਰਾ ਗਿਆ, ਤੇ ਇਹਦੀ ਉਹ ਟਕਰਾਉਣ ਨਾਲ ਉਹ ਮੂਹਰੇ ਵੱਜਣ ਨਾਲ ਇਹਦੀ ਮੌਤ ਹੋ ਗਈ। ਅਸੀਂ ਇਹੀ ਮੰਗ ਕਰਦੇ ਹਾਂ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਲੋਹੀਆਂ ਤੋਂ ਇੱਕ ਟਰੱਕ ਦੁੱਧ ਵਾਲੀ ਗੱਡੀ ਜਿਹੜੀ ਆ ਆ ਰਹੀ ਸੀ ਤੇ ਇਧਰੋਂ ਡੱਲਾ ਅ, ਅ, ਡੱਲਾ ਸਾਈਡ ਤੋਂ ਇੱਕ ਮੋਟਰਸਾਈਕਲ ਚਾਲਕ ਜਾ ਰਿਹਾ ਸੀ। ਮੋਟਰਸਾਈਕਲ ਚਾਲਕ ਤੇ ਟਰੱਕ ਵਾਲਿਆਂ ਨੇ ਦੇਖਿਆ ਨਹੀਂ, ਐਕਸੀਡੈਂਟ ਹੋਇਆ ਆ। ਹੁਣ ਅ, ਮੋਟਰਸਾਈਕਲ ਜਿਹੜਾ ਅ, ਚਾਲਕ ਸੀ, ਉਹਦੀ ਡੈਥ ਹੋ ਗਈ ਆ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਕਾਰਵਾਈ ਪੁਲਿਸ ਵਿੱਚ ਅ, ਪੁਲਿਸ ਦੀ ਜਿਹੜੀ ਪੂਰੀ ਅਮਲ ਵਿੱਚ ਲਿਆਂਦੀ ਜਾਵੇ।
ਅਹ ਹੁਣ ਇਸ ਵੇਲੇ ਬੋਡੀ ਕਿੱਥੇ ਹੈ ਜੀ?
ਬੋਡੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਰਖਾਈ ਗਈ।
ਪਰਿਵਾਰ ਪਹੁੰਚ ਗਿਆ ਜੀ ਮੌਕੇ ਤੇ?
ਨਹੀਂ।
ਕਿਸਾਨ ਆਗੂ ਡੱਲੇਵਾਲ ਨੇ ਅੱਜ ਭਗਵੰਤ ਮਾਨ ਦੇ ਨਾਮ ਤੇ ਕਈ ਸਵਾਲ ਕੀਤੇ, ਜਿਸ ਦੇ ਜਵਾਬ ਲੋਕੀ ਮੰਗ ਰਹੇ ਹਨ। ਉਹਨਾਂ ਕਿਹਾ ਕਿ ਭਗਵੰਤ ਮਾਨ ਯਾਦ ਕਰਨ ਜਦੋਂ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਵੀਆਈਪੀ ਕਲਚਰ ਖਤਮ ਹੋ ਗਿਆ, ਤੁਸੀਂ ਕਿਹਾ ਸੀ ਕਿ ਗੁੰਡਾ ਰਾਜ ਖਤਮ ਹੋਵੇਗਾ ਤੇ ਕਿਹਾ ਸੀ ਕਿ ਸਰਕਾਰ ਸੇਵਾਦਾਰ ਬਣ ਕੇ ਕੰਮ ਕਰੇਗੀ, ਇਹ ਸਾਰੇ ਵਾਅਦੇ ਕਿੱਥੇ ਗਏ? ਉਹਨਾਂ ਭਗਵੰਤ ਮਾਨ ਸਰਕਾਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਤੁਹਾਡੀਆਂ ਬਣਾਈਆਂ ਸਕਿੱਟਾਂ ਅੱਜ ਝੂਠੀਆਂ ਲੱਗ ਰਹੀਆਂ ਹਨ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਲਾਈਵ ਤੋਂ ਲਾਈਵ ਹੋ ਕੇ ਤੁਹਾਡੇ ਨਾਲ ਗੱਲ ਕਰਨਾ ਤੇ ਨਾਲ ਦੀ ਨਾਲ ਮੈਂ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲ ਕਰਨੀ ਚਾਹੁੰਦਾ। ਮੈਂ ਕੁਝ ਸਵਾਲਾਂ ਦੇ ਜਵਾਬ ਮੰਗਦਾ ਕਿ ਬਈ ਇਸ ਵੇਲੇ ਤੁਸੀਂ ਗੱਲ ਗੱਲ ਤੋਂ ਪਲਟ ਰਹੇ ਹੋ, ਗੱਲ ਗੱਲ ਤੋਂ ਤੁਸੀਂ ਆਪਦੀਆਂ ਕਈਆਂ ਗੱਲਾਂ ਦੇ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਚੱਲ ਰਹੇ ਹੋ, ਤਾਂ ਕਿਉਂ ਨਾ ਲੋਕ ਸਵਾਲ ਪੁੱਛਣ ਕਿ ਭਾਈ ਤੁਸੀਂ ਗੱਲ ਕੀ ਕੀਤੀ ਸੀ? ਤੁਸੀਂ ਕਿਹਾ ਸੀ ਕਿ ਸਰਕਾਰ ਸੱਥਾਂ 'ਚੋਂ ਚੱਲੇਗੀ, ਤੁਸੀਂ ਕਿਹਾ ਸੀ ਕਿ ਅਸੀਂ ਲੀਡਰ ਨਹੀਂ, ਅਸੀਂ ਤੁਹਾਡੇ ਸੇਵਾਦਾਰ ਹੋਵਾਂਗੇ, ਤੁਸੀਂ ਕਿਹਾ ਸੀ ਕਿ ਅਸੀਂ ਵੱਡੇ ਵੱਡੇ ਕਾਫਲੇ ਲੈ ਕੇ ਨਹੀਂ ਜਾਵਾਂਗੇ, ਅਸੀਂ ਕਿਸੇ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਕਲਚਰ ਚਲਾ ਰੱਖਿਆ ਹੈ ਵੀਆਈਪੀ, ਅਸੀਂ ਉਹ ਵੀਆਈਪੀ ਕਲਚਰ ਨੂੰ ਖਤਮ ਕਰਾਂਗੇ। ਕੀ ਅੱਜ ਉਹ ਵੀਆਈਪੀ ਕਲਚਰ ਬੰਦ ਹੋਇਆ? ਜਿਸ ਦਿਨ ਤੁਸੀਂ ਛਾਜਲੀ ਚ ਆਏ, ਪੁਲਿਸ ਦੀਆਂ ਧਾੜਾਂ ਦੇ ਨਾਲ ਆਏ, ਤੇ ਤੁਹਾਡੇ ਤੋਂ ਹੀ ਸਵਾਲ ਪੁੱਛਣੇ ਸੀ, ਕਿਉਂਕਿ ਤੁਸੀਂ ਕਿਹਾ ਸੀ ਕਿ ਬਈ ਇਹਨਾਂ ਲੀਡਰਾਂ ਨੂੰ ਸਵਾਲ ਪੁੱਛੋ। ਤੁਹਾਡੇ ਕਿਸੇ ਨੇ ਇੱਟ ਨਹੀਂ ਮਾਰੀ, ਕਿਸੇ ਨੇ ਰੋੜਾ ਨਹੀਂ ਮਾਰਿਆ, ਤੁਹਾਨੂੰ ਸਵਾਲ ਪੁੱਛਣ ਵਾਸਤੇ ਕਿਸਾਨ ਆਏ ਸੀ ਤੇ ਤੁਸੀਂ ਕਿਸਾਨ ਕੁੱਟੇ, ਕਿਸਾਨਾਂ ਦੇ ਸੱਟਾਂ ਮਾਰੀਆਂ। ਇੱਥੇ ਨਹੀਂ ਗੱਲ ਮੁੱਕਦੀ। ਤੁਸੀਂ ਕਿਹਾ ਸੀ ਇਹ ਗੁੰਡਾ ਰਾਜ ਖਤਮ ਕਰਨਾ ਹੈ, ਤੇ ਕੁਝ ਦਿਨ ਪਹਿਲਾਂ ਤੁਹਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ, ਸਰਹੰਦ ਤੋਂ ਜਿਹੜੇ ਐਮਐਲਏ ਵੀਰ ਨੇ, ਉਹਦੇ ਤੋਂ ਕੁਝ ਸਵਾਲ ਪੁੱਛਣ ਲਈ ਲੋਕ ਇਕੱਠੇ ਹੋਏ ਤੇ ਤੁਹਾਡੇ ਐਮਐਲਏ ਨੇ ਉੱਥੇ ਚਾਰ ਪੰਜ ਸੌ ਤੁਹਾਡਾ ਸਮਰਥਕ ਕਵਾਂ ਜਾਂ ਗੁੰਡਾਗਰਦੀ ਵਾਲਾ ਕਵਾਂ, ਉਹ ਬੰਦੇ ਇਕੱਠੇ ਕੀਤੇ ਉੱਥੇ। ਪਿੰਡ ਸਾਰਾ ਵਿਰੋਧ ਕਰ ਰਿਹਾ ਹੈ, ਪਿੰਡ ਸਾਰਾ ਸਵਾਲਾਂ ਦੇ ਘੇਰੇ 'ਚ ਲਿਆਉਣਾ ਚਾਹ ਰਿਹਾ ਹੈ, ਪਰ ਤੁਸੀਂ ਉੱਥੇ ਆਪਦਾ ਚਾਰ ਪੰਜ ਸੌ ਗੁੰਡਾ ਬੁਲਾ ਕੇ, ਕੀ ਫਿਰ ਇਹਨੂੰ ਇਹ ਕਹੀਏ, ਇਹਨੂੰ ਗੁੰਡਾ ਰਾਜ ਕਹੀਏ ਜਾਂ ਇਹਦਾ ਬਦਲਾਅ ਆ ਗਿਆ ਕਹੀਏ? ਫਰਕ ਤਾਂ ਕੋਈ ਨਹੀਂ, ਗੱਲ ਤਾਂ ਉਹੀ ਹੈ। ਲੋਕ ਸਵਾਲ ਕੀ ਪੁੱਛਣਾ ਚਾਹੁੰਦੇ ਸੀ, ਮੈਂ ਦੱਸਦਾ। ਭਗਵੰਤ ਮਾਨ ਜੀ, ਤੁਹਾਡੀਆਂ ਹਜ਼ਾਰਾਂ ਸਕਿੱਟਾਂ ਪਈਆਂ ਨੇ ਜਿਹੜੀਆਂ ਪੋਲੀਟੀਕਲ ਲੋਕਾਂ ਦੇ ਖਿਲਾਫ ਨੇ, ਜਿਹੜੀਆਂ ਪੁਲਿਸ ਦੀਆਂ ਗੁੰਡਾਗਰਦੀ ਤੇ ਧੱਕੇਸ਼ਾਹੀ ਦੇ ਖਿਲਾਫ ਨੇ, ਟੀਚਰਾਂ ਦੇ ਜਿਸ ਤਰ੍ਹਾਂ ਦੇ ਸਰਕਾਰਾਂ ਦੇ ਢਿੱਲੇ ਪ੍ਰਬੰਧਾਂ ਦੇ ਚੱਲਦਿਆਂ ਟੀਚਰਾਂ ਦਾ, ਸਕੂਲਾਂ ਦਾ ਬੁਰਾ ਹਾਲ ਹੋਇਆ, ਤੇ ਤੁਸੀਂ ਉਲਟਾ ਟੀਚਰਾਂ ਦੇ ਉੱਤੇ ਸਕਿੱਟਾਂ ਬਣਾਉਂਦੇ ਰਹੇ, ਡਾਕਟਰਾਂ ਦੇ ਸਕਿੱਟਾਂ ਬਣਾਈਆਂ, ਬੱਸਾਂ ਦੇ ਕੰਡਕਟਰ ਤੇ ਡਰਾਈਵਰਾਂ ਤੇ ਸਕਿੱਟਾਂ ਬਣਾਈਆਂ। ਹੁਣ ਜਿਹੜਾ ਤੁਸੀਂ ਉਹ ਕਰਦੇ ਰਹੇ, ਉਹਨਾਂ ਦੇ ਵਿੱਚੋਂ ਜਿਹੜਾ ਤੁਸੀਂ ਪੋਲੀਟੀਕਲ ਲੋਕਾਂ ਦੇ ਸਕਿੱਟਾਂ ਬਣਾਉਂਦੇ ਰਹੇ ਹੋ, ਤੇ ਲੋਕ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦੇ ਸੀਗੇ ਕਿ ਜਿਹੜਾ ਗੁਰਲਾਲ ਘਨੌਰ ਹੈ, ਉਹਦੇ ਬਿਲਕੁਲ ਹਮਾਇਤੀਆਂ ਦੇ ਕੋਲੋਂ ਟਰਾਲੀਆਂ ਫੜੀਆਂ ਗਈਆਂ, ਤੇ ਤੁਹਾਡੀ ਪੁਲਿਸ ਨੇ ਕੀ ਕੀਤਾ ਹੈ? ਉਹਨਾਂ ਦੇ ਮੁਕੱਦਮਾ ਦਰਜ ਕਰਨ ਦੀ ਬਜਾਏ ਉਲਟਾ ਜਿਹੜੇ ਬੰਦਿਆਂ ਨੇ ਉਹਨਾਂ ਟਰਾਲੀਆਂ ਨੂੰ ਆਇਡੈਂਟੀਫਾਈ ਕੀਤਾ ਹੈ, ਜਿਨ੍ਹਾਂ ਟਰਾਲੀਆਂ ਨੂੰ ਜਾ ਕੇ ਨਿਸ਼ਾਨਦੇਹੀ ਕਰਵਾਈ ਹੈ ਕਿ ਆਹ ਖੜੀਆਂ ਟਰਾਲੀਆਂ, ਪਰਚਾ ਉਹਨਾਂ ਬੰਦਿਆਂ ਤੇ ਹੋਇਆ। ਕੀ ਇਹਨੂੰ ਗੁੰਡਾਗਰਦੀ ਨਾ ਕਹੀਏ? ਕੀ ਤੁਸੀਂ ਆਪਦੇ ਗੁਰਲਾਲ ਘਨੌਰ ਦੇ ਖਿਲਾਫ ਕਾਰਵਾਈ ਕੀਤੀ? ਇਹ ਸਵਾਲ ਪੁੱਛਣੇ ਆ ਲੋਕਾਂ ਨੇ ਤੇ ਪੁੱਛਦੇ ਹੀ ਰਹਿਣਗੇ ਜਿੰਨੀ ਦੇਰ ਤੱਕ ਤੁਸੀਂ ਇਸ ਇਹਨਾਂ ਰਾਹਾਂ ਤੇ ਚੱਲਦੇ ਰਹੋਗੇ। ਹੁਣ ਤੁਹਾਡੇ ਐਮਐਲਏ ਸਾਹਿਬਾਨ ਨੇ ਜਿਹੜੇ ਲੋਕਾਂ ਨਾਲ ਲੜਾਈ ਵਿੱਢਦੇ ਆ ਕਿ ਸਾਨੂੰ ਸਵਾਲ ਕਿਉਂ ਪੁੱਛਦੇ ਹੋ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਇਹ ਸਵਾਲ ਪੁੱਛਣਾ ਬਣਦਾ ਨਹੀਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾ ਕੇ ਬਾਨਵੇਂ ਐਮਐਲਏ ਜਿਤਾ ਕੇ ਦਿੱਤੇ ਹੋਣ, ਔਰ ਉਹਨਾਂ ਹੀ ਲੋਕਾਂ ਦਾ ਸਮਾਨ ਤੁਹਾਡੀ ਪੁਲਿਸ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਰੁਪਈਆ ਲੈ ਕੇ ਏਸੀ, ਵਾਸ਼ਿੰਗ ਮਸ਼ੀਨਾਂ, ਕੂਲਰ ਇਹ ਚੀਜ਼ਾਂ ਚੁਕਾ ਰਹੀ ਹੋਵੇ। ਇਹ ਚੁਕਾਈਆਂ ਗਈਆਂ, ਫਰਿੱਜਾਂ ਚੁਕਾਈਆਂ ਗਈਆਂ, ਈਵਨ ਕਿ ਗੈਸ ਚੁੱਲ੍ਹੇ ਚੁਕਾਏ ਗਏ, ਸਿਲੰਡਰਾਂ ਦੀਆਂ ਤਿੰਨ ਟਰਾਲੀਆਂ ਭਰ ਕੇ ਪੁਲਿਸ ਲੈ ਗਈ। ਹਰ ਟਰਾਲੀ ਦੇ ਵਿੱਚ ਘਰ ਦਾ ਪੂਰਾ ਸਮਾਨ ਸੀ ਤੇ ਸੱਤ ਸੌ ਟਰਾਲੀ ਸੀ ਕੱਲੇ ਖਨੌਰੀ ਬਾਰਡਰ ਤੇ ਸਾਡੀ ਜਥੇਬੰਦੀ ਦੀ। ਹਾਲਾਂਕਿ ਬਾਕੀ ਜਿਹੜੇ ਮੇਰੇ ਸਾਥੀ ਸੀ ਉੱਥੇ ਦੂਸਰੀਆਂ ਜਥੇਬੰਦੀਆਂ, ਉੱਥੇ ਕੋਟਬੁੱਢਾ ਜੀ ਬੈਠੇ ਸੀ, ਉੱਥੇ ਖੋਸਾ ਸਾਹਿਬ ਬੈਠੇ ਸੀ, ਉੱਥੇ ਭੰਗੂ ਸਾਹਿਬ ਬੈਠੇ ਸੀ, ਉੱਥੇ ਸਾਡੀਆਂ ਹਰਿਆਣੇ ਦੀਆਂ ਜਥੇਬੰਦੀਆਂ ਬੈਠੀਆਂ ਸੀ, ਉੱਥੇ ਹੋਰ ਸਾਰੀ ਕਹਿਣ ਤੋਂ ਭਾਵ ਬਹੁਤ ਸਾਰੀਆਂ ਜਥੇਬੰਦੀਆਂ ਉੱਥੇ ਬੈਠੀਆਂ ਸੀ। ਸਾਰੀਆਂ ਜਥੇਬੰਦੀਆਂ ਦੀਆਂ ਟਰਾਲੀਆਂ ਅਗਰ ਰਲਾਉਣੇ ਆ ਤਾਂ ਅੱਠ ਸੌ ਤੋਂ ਉੱਪਰ ਟਰਾਲੀ ਸੀ ਉੱਥੇ।
ਉਹਨਾਂ ਟਰਾਲੀਆਂ ਦਾ ਹਰ ਇੱਕ ਦੇ ਵਿੱਚ ਸਮਾਨ ਸੀ ਤੇ ਤੁਸੀਂ ਉਹ ਸਾਰੇ ਦਾ ਸਾਰਾ ਸਮਾਨ ਸਾਡਾ ਤੁਹਾਡੀ ਪੁਲਿਸ ਦੀ ਗੁੰਡਾਗਰਦੀ ਨਾਲ ਖੁਰਦਬੁਰਦ ਹੋਇਆ, ਤੇ ਕੀ ਫਿਰ ਤੁਸੀਂ ਮੁੱਖ ਮੰਤਰੀ ਵਾਲੀ ਜ਼ਿੰਮੇਵਾਰੀ ਨਿਭਾਈ? ਅਗਲੀ ਗੱਲ, ਲੋਕਾਂ ਦਾ ਸਵਾਲ ਹੈ ਕਿ ਜ਼ਿੰਦਗੀ 'ਚ ਇਹ ਕਦੇ ਨਹੀਂ ਹੋਇਆ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜੇ, ਮੀਟਿੰਗਾਂ ਦੇ ਦੌਰ ਦੇ ਚੱਲਦਿਆਂ ਕੋਈ ਵੀ ਸਰਕਾਰ ਮੀਟਿੰਗਾਂ ਦਾ ਦੌਰ ਜਦੋਂ ਸ਼ੁਰੂ ਹੋਵੇ ਉਦੋਂ ਮੋਰਚਾ ਤੇ ਹਮਲਾ ਕਰੇ, ਆਗੂਆਂ ਨੂੰ ਗ੍ਰਿਫਤਾਰ ਕਰੇ। ਪਹਿਲੀ ਵਾਰੀ ਤੁਹਾਡੀ ਸਰਕਾਰ 'ਚ ਹੋਇਆ। ਮੈਂ ਕਹਿੰਦਾ ਦੂਜਿਆਂ ਨੂੰ ਵਾਕਿਆ ਹੀ ਗੱਲ ਹੈ, ਤੁਸੀਂ ਕਹਿੰਦੇ ਸੀ ਕਿ ਦੂਜਿਆਂ ਨਾਲੋਂ ਵੱਖਰਾ ਰਾਜ ਦਿਆਂਗੇ, ਵਾਕਿਆ ਵੱਖਰਾ ਰਾਜ ਹੈ। ਦੂਜਿਆਂ ਤੋਂ ਤਾਂ ਇਹ ਨਹੀਂ ਹੋਇਆ ਕਦੇ, ਉਹਨਾਂ ਨੇ ਤਾਂ ਕਦੇ ਨਹੀਂ ਕੀਤਾ ਇਹ ਕੰਮ। ਸੋ ਸਵਾਲ ਨੇ ਜਿਹੜੇ ਲੋਕਾਂ ਦੇ, ਇਹਨਾਂ ਸਵਾਲਾਂ ਦੇ ਜਵਾਬ ਹੈ। ਉਹ ਜਿਹੜਾ ਸਮਾਨ ਗਵਾਚਿਆ ਜਾਂ ਜਿਨ੍ਹਾਂ ਨੇ ਤੁਹਾਡੇ ਪੁਲਿਸ ਮੁਲਾਜ਼ਮਾਂ ਨੇ ਗੁੰਡਾਗਰਦੀ ਅਧਿਕਾਰੀਆਂ ਨੇ ਕੀਤੀ, ਉਹਨਾਂ ਦਾ ਇਨਸਾਫ ਦੇਣ ਦੀ ਬਜਾਏ ਜਦੋਂ ਲੋਕ ਇਨਸਾਫ ਮੰਗਣ ਵਾਸਤੇ ਤੁਰੇ ਤਾਂ ਤੁਸੀਂ ਹਫਤਾ ਹਫਤਾ ਫੇਰ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਰੱਖਿਆ ਤੇ ਲੋਕ ਕੁੱਟੇ।
ਮੋਹਾਲੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਚੋਰੀ ਦੇ ਇੱਕ ਮਾਮਲੇ ਵਿੱਚ ਚੋਰਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ ਚੋਰੀ ਦਾ ਸਮਾਨ ਵੀ ਬਰਾਮਦ ਕੀਤਾ ਗਿਆ ਤੇ ਚੋਰੀ ਕਰਨ ਵਾਲੇ ਔਜ਼ਾਰ ਵੀ ਬਰਾਮਦ ਕੀਤੇ ਗਏ। ਪੁਲਿਸ ਮੁਤਾਬਿਕ ਇਹ ਲੋਕੀ ਤਿੰਨ ਵਹੀਕਲ ਕਿਰਾਏ ਤੇ ਲੈ ਕੇ ਪਹਿਲਾਂ ਰੇਕੀ ਕਰਦੇ ਸਨ, ਜਿੱਥੇ ਤਾਲਾ ਲੱਗਿਆ ਹੁੰਦਾ ਸੀ ਉਸ ਨੂੰ ਨਿਸ਼ਾਨਾ ਬਣਾਉਂਦੇ ਸਨ। ਬਹਰਹਾਲ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਕੀਤੀ ਜਾਵੇਗੀ।
ਜਿਹੜੀ ਸਾਡੇ ਹਰਪ੍ਰੀਤ ਸਿੰਘ ਮਦਈ ਮੁਕੱਦਮਾ ਸੀ, ਜਿਹਨੇ ਸੋਲਾਂ ਪੰਜ ਨੂੰ ਮੁਕੱਦਮਾ ਦਰਜ ਕਰਾਇਆ ਸੀ ਵੀ ਉਹਦੀ ਫੈਕਟਰੀ ਚਾਰ ਸੌ ਤਿਹੱਤਰ ਫੇਜ਼ ਨੌ ਇੰਡਸਟਰੀ ਏਰੀਆ ਦੇ ਵਿੱਚ ਚੋਰੀ ਹੋਈ ਹੈ, ਜਿਹਦੀ ਅਸੀਂ ਸੀ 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 ਟੀ ਵੀ ਅਤੇ ਹੋਰ ਟੈਕਨੀਕਲ ਸਰਵਿਸਿਜ਼ ਦੇ ਯੂਜ਼ ਕਰਦੇ ਹੋਏ ਐਸ ਐਚ ਓ ਅਮਨ ਬੈਦਵਾਨ ਦੀ ਟੀਮ, ਫਿਰ ਐਸ ਐਚ ਓ ਫੇਜ਼ ਗਿਆਰਾਂ ਨੇ ਟਰੇਸ ਆਊਟ ਕਰਦੇ ਹੋਏ ਦੋ ਮੁਲਜ਼ਮ ਇਹਦੇ 'ਚ ਗ੍ਰਿਫਤਾਰ ਕੀਤੇ ਆ। ਇੱਕ ਲੱਲਾ ਰਾਮ, ਦੂਸਰਾ ਰਮੇਸ਼ ਬਹਾਦਰ, ਇੱਕ ਯੂਪੀ ਦਾ ਰਹਿਣ ਵਾਲਾ, ਇੱਕ ਨੇਪਾਲ ਦਾ। ਉਹ ਦੋਵਾਂ ਤੋਂ ਜਿਹੜੀ ਉਸ ਚੋਰੀ ਮੁਕੱਦਮੇ ਮੁਕੱਦਮੇ ਵਿੱਚ ਜਿਹੜੇ ਚੋਰੀ ਹੋਇਆ ਸਮਾਨ, ਦੋ ਲੈਪਟਾਪ, ਇੱਕ ਐਲ ਈ ਡੀ, ਕੀਆ ਕਾਰ ਦੀ ਚਾਬੀ, ਇਹ ਇਹ ਅਤੇ ਜਿਹੜੇ ਉਹਦੇ ਹਥਿਆਰਾਂ ਨਾਲ ਇਹ ਮਤਲਬ ਤਾਲੇ ਵਗੈਰਾ ਤੋੜਦੇ ਸੀ, ਤੇ ਉਹਨਾਂ ਨੂੰ ਬਰਾ ਬਰਾਮਦ ਕੀਤਾ ਹੈ।
ਸਰ, ਬੇਸਿਕਲੀ ਕੀ ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਆ? ਉਹ ਰੇਕੀ ਕਰਦੇ ਸੀ? ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਉੱਥੇ?
ਇਹਦੇ ਇਹਨਾਂ ਦਾ ਮੋਡਸ ਆਪਰੈਂਡੀ ਕੀ ਸੀਗਾ ਵੀ ਇਹ ਥ੍ਰੀ ਵੀਲਰ ਕਿਰਾਏ 'ਤੇ ਲੈ ਕੇ ਅਤੇ ਇਹ ਰੈਕੀ ਕਰਕੇ ਜਿਹਦੇ ਵੀ ਫੈਕਟਰੀ ਦੇ ਬਾਹਰ ਤਾਲਾ ਲੱਗਾ ਹੁੰਦਾ ਸੀ, ਉੱਥੇ ਉਹਨੂੰ ਵਾਚ ਕਰਦੇ ਸੀ ਵੀ ਦੋ ਤਿੰਨ ਦਿਨ ਤੋਂ ਬੰਦ ਹੈ। ਉੱਥੋਂ ਵੇਖ ਕੇ, ਲਗਾਤਾਰ ਵੇਖ ਕੇ ਅਤੇ ਫਿਰ ਉਹਦੇ 'ਚ ਇਹ ਤਾਲਾ ਤੋੜ ਕੇ ਅਤੇ ਅੰਦਰ ਫੈਕਟਰੀਆਂ 'ਚੋਂ ਚੋਰੀ ਕਰਦੇ ਸੀ।
ਬੇਸਿਕਲੀ ਤੇ ਕਿਰਾਏ ਤੇ ਰਹਿੰਦੇ, ਰਹਿਣ ਵਾਲੇ ਕਿੱਥੇ ਦੇ ਨੇ?
ਇਹ ਇੱਕ ਦਾ- ਇੱਕ ਜਗਤਪੁਰੇ ਦਾ ਰਹਿਣ ਵਾਲਾ ਹੈ, ਇੱਕ ਬਿਆਸੀ ਸੈਕਟਰ ਦੇ ਵਿੱਚ ਪਲਾਟ ਨੰਬਰ ਦੋ ਸੌ ਤੀਹ ਦੇ ਵਿੱਚ ਰਹਿ- ਰਹਿੰਦਾ ਹੈ।
ਕਿਰਾਏ ਤੇ ਨੇ ਇੱਥੇ ਕੀ ਇਹਨਾਂ ਦਾ?
ਇਹ ਇੱਥੇ ਕਿਰਾਏ ਤੇ ਹੈ। ਬੇਸਿਕਲੀ ਇਹ ਇੱਕ ਯੂਪੀ ਤੋਂ ਰਹਿਣ ਵਾਲਾ ਲੱਲਾ ਰਾਮ ਤੇ ਦੂਸਰਾ ਅ, ਜਿਹੜਾ ਨੇਪਾਲ ਦਾ ਰਹਿਣ ਵਾਲਾ।
ਇਹਨਾਂ ਦਾ ਸਰ ਉਹ ਜਾਂਚ ਸਾਹਮਣੇ ਆਇਆ ਕਿ ਹੋਰ ਸਾਥੀ ਹੈ?
ਹਾਂ, ਇਹਦੇ ਵਿੱਚ ਅਜੇ ਅਜੇ ਮੁੱਢਲੀ ਤਫਤੀਸ਼ ਹੈ, ਪਰ ਫਿਰ ਵੀ ਅਸੀਂ ਇਹਦੇ ਵਿੱਚ ਸਾਨੂੰ ਇਹ ਹੈ ਵੀ ਹੋਰ ਵੀ ਸ਼ਹਿਰ ਦੀਆਂ ਚੋਰੀਆਂ ਇਹਦੇ ਵਿੱਚ ਬਰਾਮਦ ਹੋਣਗੀਆਂ।
ਆਟੋ ਪਤਾ ਕਿਹਦੇ ਨਾਮ ਤੇ?
ਉਹਦੀ ਵੀ ਅ, ਉਹਦਾ ਅਸੀਂ ਸਾਰਾ ਡਾਟਾ ਕਢਾ ਕੇ ਤੇ ਸੰਬੰਧਿਤ ਤੇ ਵੀ ਕਾਰਵਾਈ ਕੀਤੀ ਜਾਵੇ।
ਰਿਮਾਂਡ ਤੇ ਹੈ ਜੀ?
ਹਾਂ, ਹੁਣ ਰਿਮਾਂਡ ਤੇ ਹੈ ਜੀ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇਸ ਸਾਲ ਨਵੰਬਰ ਮਹੀਨੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਡੀ ਪੱਧਰ ਤੇ ਸ਼ਤਾਬਦੀ ਸਮਾਗਮ ਮਨਾਏ ਜਾਣੇ ਹਨ। ਇਹਨਾਂ ਸਮਾਗਮਾਂ ਨੂੰ ਮਨਾਉਣ ਵਾਸਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਮਾਗਮ ਉਲੀਕੇ ਜਾ ਰਹੇ ਹਨ। ਇਸੇ ਤਹਿਤ ਸ੍ਰੀ ਕਰਤਾਰਪੁਰ ਸਾਹਿਬ ਜਲੰਧਰ ਵਿਖੇ ਵੀ ਸਮਾਗਮ ਉਲੀਕੇ ਜਾ ਰਹੇ ਹਨ। ਇਸੇ ਤਹਿਤ ਹੀ ਰੰਗਰੇਟਾ ਜਥੇਬੰਦੀਆਂ ਦੀ ਇੱਕ ਅਹਿਮ ਮੀਟਿੰਗ ਕਿਲਾ ਅਸਤਬਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਰਤਾਰਪੁਰ ਵਿਖੇ ਹੋਈ। ਮੀਟਿੰਗ ਦੌਰਾਨ ਇਹ ਫੈਸਲਾ ਕੀਤਾ ਗਿਆ ਕਿ ਇਸ ਸਬੰਧ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਇਕੱਤੀ ਅਕਤੂਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ, ਜਿਨ੍ਹਾਂ ਦੇ ਭੋਗ ਦੋ ਨਵੰਬਰ ਨੂੰ ਪਾਏ ਜਾਣਗੇ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਹੈ। ਸਾਰੇ ਹੀ ਜਿੰਨੀਆਂ ਸਾਡੀਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਐਸਜੀਪੀਸੀ ਹੈ, ਸਾਰਿਆਂ ਨੇ ਆਪੋ ਆਪਣੇ ਪ੍ਰੋਗਰਾਮ ਐਲਾਨ ਦਿੱਤੇ। ਇਹਨਾਂ ਨੂੰ ਮੇਜਰ ਸਿੰਘ ਬਾਬਾ ਸੋਢੀ ਉਹਨਾਂ ਨੇ ਕਿਹਾ ਵੀ ਤੁਸੀਂ ਸਾਰੇ ਅਲੱਗ-ਅਲੱਗ ਪ੍ਰੋਗਰਾਮ ਲਿਖੀ ਜਾਂਦੇ ਹੋ, ਇੱਕ ਪ੍ਰੋਗਰਾਮ ਇਸ ਤਰ੍ਹਾਂ ਦੇ ਲਿਖੋ ਕਿ ਜਿਹਦੇ ਸਾਰੇ ਇੱਕ ਥਾਂ ਤੇ ਇਕੱਠੇ ਹੋਣ। ਰੰਗਰੇਟੇ ਜਿਹੜਾ ਉਹਨਾਂ ਦਾ ਵੀ ਪਾਤਰ ਹੈ। ਦੇਖੋ, ਜੇਕਰ ਬਾਬਾ ਜੀਵਨ ਸਿੰਘ ਜੀ ਹੈ, ਉਹਨਾਂ ਦਾ ਭਾਈ ਮੱਤੀ ਦਾਸ, ਸੱਤੀ ਦਾਸ, ਉਹਨਾਂ ਨੂੰ ਭੁਲਾਇਆ ਥੋੜੀ ਜਾ ਸਕਦਾ ਹੈਗਾ। ਪਰ ਇਹਨਾਂ ਦਾ ਅੱਗੇ ਜਵਾਬ ਸੀ ਕਿ ਤੁਸੀਂ ਆਪਣਾ ਕਰ ਲਓ। ਫਿਰ ਉਸੇ ਨੂੰ ਚੈਲੰਜ ਕਬੂਲਦੇ ਹੋਇਆਂ ਇਹ ਫੈਸਲਾ ਕੀਤਾ ਵੀ ਅਸੀਂ ਆਪਣਾ ਕਰਾਂਗੇ। ਜਿੰਨੇ ਵੀ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਦਲ ਨੇ, ਉਹ ਸਾਰੇ ਅੱਜ ਇਕੱਠੇ ਹੋਏ ਨੇ। ਸਾਰੇ ਇਕੱਠੇ ਹੋ ਕੇ ਫੈਸਲਾ ਲਿਆ ਗਿਆ ਕਿ ਸ਼ੁਰੂਆਤ ਜਿਹੜੀ ਪਾਤਸ਼ਾਹ ਦੇ ਦਿਹਾੜੇ ਦੀ ਹੈਗੀ ਆ, ਉਹ ਕਰਤਾਰਪੁਰ ਤੋਂ ਹੋਏਗੀ, ਦੋ ਨਵੰਬਰ ਨੂੰ ਹੋਏਗੀ। ਦੋ ਨਵੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਬਾਅਦ ਜਿੱਥੋਂ ਗੁਰੂ ਹਰਗੋਬਿੰਦ ਪਾਤਸ਼ਾਹ ਪੈਂਡੇ ਖਾਨ ਨਾਲ ਯੁੱਧ ਕਰਨ ਵਾਸਤੇ ਚੱਲੇ ਸੀ, ਉਸੇ ਜਗ੍ਹਾ ਤੋਂ ਨਗਰ ਕੀਰਤਨ ਮਹੱਲਾ ਨਿਕਲੇਗਾ ਤੇ ਜਿੱਥੇ ਜਾ ਕੇ ਪੈਂਡੇ ਖਾਨ ਦਾ ਸਿਰ ਲਾਇਆ ਸੀ, ਉੱਥੇ ਜਾ ਕੇ ਘੋੜਾਂ ਦੇ ਜੌਹਰ, ਕਿੱਲਾ ਪੁੱਟ, ਇਹ ਸਾਰੀਆਂ ਰਸਮਾਂ ਹੋਣਗੀਆਂ। ਵਾਪਸੀ ਪੂਰੇ ਕਰਤਾਰਪੁਰ ਦੀ ਪਰਿਕਰਮਾ ਕਰਦੇ ਹੋਇਆਂ ਵਾਪਸ ਗੰਗਸਰ ਸਾਹਿਬ ਜਿਹੜੇ ਆ ਉਹ ਪਹੁੰਚਣਗੇ। ਔਰ
ਦੋ ਬਾਟਿਆਂ ਦੀ ਗੱਲ ਹੋ ਰਹੀ ਸੀ ਇੱਥੇ।
ਦੇਖੋ, ਇਹ ਅੱਜ ਜੋ ਸਮਾਂ ਹੈ, ਇਹ ਤਾਂ ਕਿਤੇ ਪਾਤਸ਼ਾਹ ਨੇ ਪਹਿਲਾਂ ਹੀ ਜਾਤਾਂ ਪਾਤਾਂ ਖਤਮ ਕਰ ਦਿੱਤੀਆਂ, ਅਸੀਂ ਜਾਤਾਂ ਪਾਤਾਂ ਫੇਰ ਰੱਖੀ ਬੈਠੇ ਹਾਂ। ਫਿਰ ਕਹਿੰਦੇ ਪੰਥ ਵੱਧਦਾ ਨਹੀਂ, ਪੰਥ ਵਧੇ ਕਿੱਦਾਂ? ਬਾਟੇ ਦੇ ਦੋ ਰੱਖੇ, ਇੱਧਰ ਰੱਖਿਆ ਕਿ ਇੱਧਰ ਰੱਖਿਆ, ਦੱਸੋ। ਜੇ ਬਾਟਿਆਂ ਵਾਲੀ ਗੱਲ ਹੁੰਦੀ ਤੇ ਫਿਰ ਭਾਈ ਜੈਤਾ ਜੀ ਕਿਉਂ ਅੱਗੇ ਆਉਂਦੇ? ਜੇ ਬਾਟਿਆਂ ਵਾਲੀ ਗੱਲ ਹੁੰਦੀ, ਮੱਤੀ ਦਾਸ, ਸੱਤੀ ਦਾਸ ਜੀ ਸਾਰੇ ਕਿਉਂ ਅੱਗੇ ਆਉਂਦੇ? ਉੱਥੇ ਮਸਲਾ ਇਨਸਾਨੀਅਤ ਦਾ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਹੈ। ਜੇਕਰ ਅੱਜ ਲੋਕਾਂ ਦੇ ਗਲਾਂ ਵਿੱਚ ਪਾਇਆ ਹੋਇਆ ਜਨੇਊ ਜਿਹੜਾ ਉਹ ਜਿੰਦਾ ਹੈ ਨਾ, ਉਹ ਗੁਰੂ ਤੇਗ ਬਹਾਦਰ ਦੇ ਸਵਾਸ ਚੱਲਦੇ ਪਏ। ਜੇ ਮੱਥੇ ਤੇ ਲੱਗਾ ਸੰਧੂਰ ਅੱਜ ਜਾ ਲ- ਦਿਖਦਾ ਪਿਆ ਏ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਖੂਨ ਡੁੱਲਿਆ ਤਦ ਇਹ ਸੰਧੂਰ ਰਿਹਾ, ਨਹੀਂ ਤੇ ਸੰਧੂਰ ਨਹੀਂ ਸੀ ਰਹਿਣਾ। ਸੋ ਇਹੋ ਜਿਹੇ ਮਹਾਂਪੁਰਖਾਂ ਨੂੰ ਭੁਲਾਉਣਾ ਜਾਂ ਉਹਨਾਂ ਨੂੰ ਭੁੱਲ ਜਾਣਾ, ਇਹ ਕਿਤੇ ਨਾ ਕਿਤੇ ਸਾਡੀ ਬਹੁਤ ਮਾੜੀ ਸਮਾਂ, ਸੋਚ, ਕਿਸਮਤ ਹੈ ਕਹਿ ਸਕਦੇ ਹਾਂ। ਇਸੇ ਕਰਕੇ ਉਹਨਾਂ ਨੂੰ ਕੋਈ ਪਿੱਛੇ ਨਾ ਛੱਡੇ, ਕੋਈ ਇਸ ਤਰ੍ਹਾਂ ਦੀ ਗੱਲ ਸੋਚੇ ਹੀ ਨਾ। ਇਸ ਸੰਬੰਧ ਵਿੱਚ ਅੱਜ ਪ੍ਰੋਗਰਾਮ ਜਿਹੜਾ ਲਿਖੇ ਗਏ ਨੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।